ਇਆਲੀ ਸਾਹਿਬ।
ਧੰਨਵਾਦ ਜੀ ਸਪੀਕਰ ਸਾਹਿਬ, ਜੋ ਤੁਸੀਂ ਜ਼ੀਰੋ ਆਵਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਦਿੱਤਾ। ਜਿਸ ਤਰ੍ਹਾਂ ਪਹਿਲਾਂ ਲੀਡਰ ਆਫ ਆਪੋਜੀਸ਼ਨ ਅਤੇ ਮੈਂਬਰ ਸਾਹਿਬਾਨ ਵੱਲੋਂ ਗੱਲ ਕੀਤੀ ਗਈ ਹੈ ਕਿ ਜਿਹੜਾ ਇਹ ਸੈਸ਼ਨ ਹੈਗਾ ਘੱਟੋ ਘੱਟ ਇੱਕ ਹਫ਼ਤੇ ਦਾ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਮੈਂਬਰ ਸਾਹਿਬਾਨ ਦੇ ਆਪਣੇ ਆਪਣੇ ਇਲਾਕਿਆਂ ਦੇ ਮੁੱਦੇ ਨੇ, ਉਸ ਤੋਂ ਬਿਨਾਂ Punjab ਦੇ ਬਹੁਤ ਮੁੱਦੇ ਨੇ ਜਿਨ੍ਹਾਂ ਤੇ ਬਹਿਸ ਹੋਣੀ ਬੜੀ ਜ਼ਰੂਰੀ ਆ। ਸੋ ਮੈਂ ਤੁਹਾਡੇ ਕੋਲ ਇੱਕ ਧਿਆਨ ਦਿਵਾਊ ਮਤਾ ਬੜਾ ਜ਼ਰੂਰੀ ਲਿਆਂਦਾ ਸੀਗਾ, ਲੇਕਿਨ ਉਹ ਤੁਸੀਂ ਰੱਦ ਕਰ ਦਿੱਤਾ। ਬੁੱਢੇ ਦਰਿਆ ਤੇ ਬੜਾ ਅਹਿਮ ਮਸਲਾ ਜਿਹੜਾ Punjab ਦਾ, ਅੱਜ ਖਾਸ ਤੌਰ ਤੇ ਮਾਲਵੇ ਦਾ, ਇਹਦਾ ਜਿਹੜਾ ਇੱਥੇ ਬੜੇ ਧਰਨੇ ਵੀ ਲੱਗ ਰਹੇ ਨੇ ਕਈ ਸੰਸਥਾਵਾਂ ਵੱਲੋਂ। ਸੋ ਇਹ ਬੜਾ ਜ਼ਰੂਰੀ ਆ, ਤੁਹਾਨੂੰ ਬੇਨਤੀ ਕਰਦਾ ਕਿ ਜ਼ਰੂਰ ਇਹਦੇ ਤੇ ਬਹਿਸ ਕਰਾਈ ਜਾਵੇ ਤਾਂ ਜੋ ਜਲਦੀ ਤੋਂ ਜਲਦੀ ਜਿਹੜਾ ਮਸਲਾ ਹੱਲ ਕੀਤਾ ਜਾਵੇ। ਉਹਦੇ ਨਾਲ ਹੀ ਕਿਸਾਨਾਂ ਦਾ ਜਿਹੜਾ ਮਸਲਾ, ਕਿਉਂਕਿ Punjab ਜਿਹੜਾ ਇੱਥੋਂ ਦਾ ਜਿਹੜਾ ਮੁੱਖ ਕਿੱਤਾ ਖੇਤੀਬਾੜੀ ਆ, ਸਾਡੇ ਕਿਸਾਨ ਬਾਰਡਰਾਂ ਤੇ ਬੈਠੇ ਨੇ, ਕੇਂਦਰ ਦੇ ਖਿਲਾਫ ਲੜਾਈ ਲੜ ਰਹੇ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਉਹਦੇ ਨਾਲ ਹੀ Punjab ਸਰਕਾਰ ਨਾਲ ਸੰਬੰਧਿਤ ਜਿਹੜੇ ਕਿਸਾਨਾਂ ਦੇ ਮਸਲੇ ਨੇ, ਅੱਜ ਵਿਧਾਨ ਸਭਾ ਦਾ ਘਿਰਾਓ ਵੀ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ Punjab ਦੇ ਵਿੱਚ ਜਿਹੜੀਆਂ ਸੜਕਾਂ ਬਣ ਰਹੀਆਂ ਨੇ ਭਾਰਤ ਮਾਲਾ ਸਕੀਮ ਦੇ ਤਹਿਤ ਅਤੇ ਉਹਦੇ ਨਾਲ ਹੀ ਜਿਹੜੀ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਜਿਹੜਾ ਬਣ ਰਿਹਾ, ਇਹ Punjab ਦੇ ਵਿੱਚ ਜਿਹੜੇ ਕਿਸਾਨ ਨੇ ਉਹਦਾ ਵਿਰੋਧ ਕਿਉਂ ਕਰ ਰਹੇ ਨੇ? ਕਿਉਂਕਿ ਉਹਨਾਂ ਨੂੰ ਉਹਦੀ ਪੂਰੀ ਕੀਮਤ ਨਹੀਂ ਮਿਲ ਰਹੀ। ਅੱਜ ਖੇਤੀਬਾੜੀ ਦੀਆਂ ਜ਼ਮੀਨਾਂ ਦੇ ਜਿਹੜੇ ਰੇਟ ਨੇ ਇੰਨੇ ਵੱਧ ਚੁੱਕੇ ਨੇ ਵੀ ਕਿਤੇ ਵੀ 40-50 ਲੱਖ ਤੋਂ ਘੱਟ ਤੁਹਾਨੂੰ Punjab ਦੇ ਵਿੱਚ ਉਪਜਾਊ ਜ਼ਮੀਨ ਨਹੀਂ ਮਿਲ ਸਕਦੀ ਕਿਸੇ ਰਸਤੇ ਦੇ ਉੱਪਰ ਵੀ ਕੱਚੇ ਤੇ। ਲੇਕਿਨ ਇਹਨਾਂ ਜ਼ਮੀਨਾਂ ਦਾ ਮੁੱਲ ਆ ਜਿਹੜਾ, ਕਿਉਂਕਿ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਵੀ ਚਾਹੇ ਕੋਈ ਅੰਦਰ ਖਾਤੇ ਕੋਈ ਮਿਲੀ ਭੁਗਤ ਸੀਗੀ ਕੇਂਦਰ ਦੇ ਨਾਲ ਉਸ ਸਮੇਂ ਦੇ ਚੀਫ ਮਿਨਿਸਟਰ ਦੀ, ਕਿ ਉਸ ਸਮੇਂ ਜਿਹੜੇ ਸਰਕਾਰੀ ਰੇਟ ਘਟਾ ਦਿੱਤੇ ਗਏ ਤਾਂ ਜੋ ਘੱਟ ਰੇਟ ਤੇ ਕੇਂਦਰ ਸਰਕਾਰ ਨੂੰ ਜ਼ਮੀਨਾਂ ਮੁਹੱਈਆ ਕਰਵਾ ਕੇ ਦਿੱਤੇ ਨੇ ਸੜਕਾਂ ਦੇ ਲਈ। ਉਸ ਸਮੇਂ 35-35, 40-40 ਲੱਖ ਰੁਪਇਆ ਮਿਲਿਆ, ਲੇਕਿਨ ਅੱਜ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ ਇਹਨਾਂ ਦੀ ਘੱਟੋ ਘੱਟ ਕੀਮਤ 1 ਕਰੋੜ ਤੋਂ ਘੱਟ ਨਹੀਂ। ਸੋ ਉਹਦੇ ਨਾਲ ਹੀ ਬਠਿੰਡੇ ਦੇ ਨੇੜੇ ਇੱਕ ਜ਼ਮੀਨ ਐਕਵਾਇਰ ਹੋਈ ਆ, ਪਿੰਡ ਲਹਿਰਾ ਬੇਗਾ, ਨਗਰ ਲਹਿਰਾ ਮੁਹੱਬਤ ਬਠਿੰਡਾ, ਮੇਨ ਰੋਡ ਤੇ ਜ਼ਮੀਨ ਆ ਜਿਹੜੀ ਇਹ ਤਕਰੀਬਨ 64 ਏਕੜ ਟੋਟਲ ਜ਼ਮੀਨ ਹੋ ਰਹੀ ਹੈ, ਲੇਕਿਨ 25 ਏਕੜ ਆ ਜਿਹੜੀ ਮੇਨ ਰੋਡ ਤੇ ਪੈਂਦੀ ਹੈ, ਫਰੰਟ ਲੱਗਦਾ ਆਦੇਸ਼ ਯੂਨੀਵਰਸਿਟੀ ਦੇ ਨਾਲ, ਬਠਿੰਡਾ ਆਦੇਸ਼ ਯੂਨੀਵਰਸਿਟੀ ਦੇ ਨਾਲ। ਇਹਦੀ ਕੀਮਤ 24 ਲੱਖ ਰੁਪਇਆ ਮੁੱਲ ਪਾਈ ਗਈ ਆ। ਉਹ ਜ਼ਮੀਨ ਦਾ ਕਰੋੜਾਂ ਦੀ ਜ਼ਮੀਨ ਆ, ਲੇਕਿਨ ਉਹ 24 ਲੱਖ ਨੂੰ ਦੇਖੋ ਕਿਸਾਨਾਂ ਨੇ ਇੱਕ ਤਾਂ ਆਪਦੀ ਜ਼ਮੀਨ ਉਹਦੀ ਉਹਨਾਂ ਦੀ ਖੋਹੀ ਜਾਣੀ ਆ, ਫਿਰ ਜਿਹੜੀ ਬਚ ਗਈ ਉਹ ਤਕੋਨਾਂ 'ਚ ਦੋ ਤਿੰਨ ਪਾਸੇ ਬਚ ਜਾਂਦੀ ਆ, ਫਿਰ ਉੱਥੇ ਉਜਾੜਾ ਹੋਣਾ, ਉਹਨਾਂ ਨੇ ਅੱਗੇ ਜਾ ਕੇ ਦੁਬਾਰਾ ਵਸੇਬਾ ਕਰਨਾ, ਕਿੱਥੇ ਜ਼ਮੀਨ ਮਿਲਣੀ ਆ ਨਹੀਂ ਮਿਲਣੀ ਆ। ਸੋ ਬਹੁਤ ਵੱਡਾ ਉਜਾੜਾ ਕਿਸਾਨਾਂ ਦਾ, ਲੇਕਿਨ ਇਹਨਾਂ ਜ਼ਮੀਨਾਂ ਦਾ ਉਹਨਾਂ ਨੂੰ ਪੂਰਾ ਮੁੱਲ ਆ ਜਿਹੜਾ ਉਹ ਮਿਲਣਾ ਚਾਹੀਦਾ। ਇਹ Punjab ਸਰਕਾਰ ਤੋਂ ਅਸੀਂ ਜਿਹੜੀ ਇਹ ਮੰਗ ਕਰਦੇ ਹਾਂ ਤੇ ਕਿਸਾਨਾਂ ਦੇ ਜੋ ਵੀ ਮਸਲੇ ਨੇ Punjab ਸਰਕਾਰ ਨਾਲ ਸੰਬੰਧਿਤ, ਉਹ ਪਹਿਲ ਦੇ ਆਧਾਰ ਤੇ ਉਹ ਸਾਰੇ ਮਸਲੇ ਆ ਜਿਹੜੀਆਂ ਮੰਗਾਂ ਪ੍ਰਵਾਨ ਹੋਣੀਆਂ ਚਾਹੀਦੀਆਂ, ਤਾਂ ਜੋ ਕਿਸਾਨ ਜਿੱਥੇ ਕੇਂਦਰ ਨਾਲ ਲੜਾਈ ਲੜ ਰਿਹਾ ਉੱਥੇ ਨਾਲ Punjab ਸਰਕਾਰ ਨਾਲ ਵੀ ਲੜ ਰਿਹਾ, ਦੂਹਰੀ ਲੜਾਈ ਉਹਨਾਂ ਨੂੰ ਲੜਨੀ ਪੈ ਰਹੀ ਹੈ। ਇਸ ਲਈ ਅਸੀਂ ਮੰਗ ਕਰਦੇ ਹਾਂ ਵੀ ਕਿਸਾਨਾਂ ਦੇ ਸਾਰੇ ਮਸਲੇ ਨੇ ਜਿਹੜੇ Punjab ਸਰਕਾਰ ਨਾਲ ਸੰਬੰਧਿਤ ਨੇ, ਸੜਕਾਂ ਨਾਲ ਸੰਬੰਧਿਤ ਨੇ, ਉਹਨਾਂ ਨੂੰ ਪੂਰਾ ਮੁੱਲ ਮਿਲੇ ਤੇ ਮਸਲੇ ਸਾਰੇ ਹੱਲ ਕੀਤੇ ਜਾਣ। ਦੇਖੋ ਜੀ, ਕੱਲੀ ਕਮੇਟੀ ਕੋਲੇ ਸਿਰਫ ਸਿਫਾਰਸ਼ਾਂ ਕਰ ਸਕਦੀ ਹੈ ਕਮੇਟੀ, ਲੇਕਿਨ ਜਿਹੜੇ ਮਸਲੇ ਹੱਲ ਕਰਨੇ ਆ ਉਹ ਸਰਕਾਰ ਨੇ ਕਰਨੇ ਨੇ। ਉਹਦੇ ਲਈ ਫੰਡਸ ਚਾਹੀਦੇ ਨੇ, ਉਹਨੂੰ ਕਿਸ ਢੰਗ ਨਾਲ ਅਸੀਂ ਉਹਦੇ ਤੇ ਉੱਥੇ ਕੋਈ ਪੱਕਾ ਹੱਲ ਨਹੀਂ ਹੋ ਰਿਹਾ। ਉਹੀ ਡਿਸਕਸ਼ਨ ਦੀ ਜ਼ਰੂਰੀ ਆ ਵੀ ਲੋਕਾਂ ਨੂੰ ਦੇਖੋ, ਜੇ ਇੱਥੇ ਡਿਸਕਸ਼ਨ ਹੋਊਗੀ, ਪਿਛਲੀਆਂ ਸਰਕਾਰਾਂ ਨੇ ਕਈ ਡਿਪਾਰਟਮੈਂਟਾਂ ਨੇ ਚਿੱਠੀਆਂ ਜਾਰੀ ਕਰ ਦਿੱਤੀਆਂ ਵੀ ਜਿਹੜਾ ਪਾਣੀ ਟਰੀਟ ਹੋ ਗਿਆ, ਚਾਹੇ ਉਹ ਡਾਈਂਗ ਦਾ ਪਾਣੀ ਆ ਜਿਹਦੇ ਵਿੱਚ ਕੈਮੀਕਲ ਨੇ, ਚਾਹੇ ਉਹ ਹੋਰ ਇੰਡਸਟਰੀ ਦਾ ਪਾਣੀ ਆ, ਜਿਹੜੇ ਆਪਣਾ ਨਿਕਲ ਇੰਡਸਟਰੀ ਦਾ ਪਾਣੀ ਆ ਜਿਹੜਾ ਵੀ ਉਹ ਬੁੱਢੇ ਨਾਲੇ 'ਚ ਟਰੀਟ ਹੋ ਕੇ ਵੀ ਨਹੀਂ ਪੈ ਸਕਦਾ।
ਤੁਸੀਂ
ਲੇਕਿਨ ਵਿੱਚ ਇੰਡਸਟਰੀ ਡਿਪਾਰਟਮੈਂਟ ਵੱਲੋਂ ਕਈ ਚਿੱਠੀਆਂ ਜਾਰੀ ਕੀਤੀਆਂ ਕਿ ਉਹਦੇ ਵਿੱਚ ਪੈ ਸਕਦਾ, ਉਹਨਾਂ ਤੋਂ ਪੈਸੇ ਲਏ ਜਾ ਰਹੇ ਨੇ। ਸੋ ਇਹ ਲੋਕਾਂ ਦੇ ਸਾਹਮਣੇ ਜੇ ਡਿਬੇਟ ਹੋਊਗੀ ਤਾਂ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ। ਸੋ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹਦੇ ਵਿੱਚ ਕਿੱਥੇ ਪ੍ਰੋਬਲਮ ਹੈਗੀ ਆ, ਕੀ ਸਰਕਾਰ ਸਿੰਸੀਅਰ ਹੈਗੀ ਜਾਂ ਨਹੀਂ ਹੈਗੀ।
ਬੈਠ।
ਲੇਕਿਨ ਇਹ ਬਹੁਤ ਹੀ ਗੰਭੀਰ ਮਸਲਾ ਵਾ, ਕਿਉਂਕਿ ਅੱਗੇ ਰਾਜਸਥਾਨ ਦੇ ਵਿੱਚ, ਮਾਲਵੇ ਦੇ ਵਿੱਚ ਲੋਕ ਇਹ ਪਾਣੀ ਨੂੰ ਜਿਹੜੇ ਨੂੰ ਪੀਂਦੇ ਨੇ ਅਤੇ ਅੱਜ ਜਿਹੜੀਆਂ ਕੈਂਸਰ ਤੇ ਹੋਰ ਗੰਭੀਰ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਲੱਗ ਰਹੀਆਂ, ਉਹਦਾ ਇਹ ਕਾਰਨ ਆ।
ਬਿਲਕੁਲ ਐਗਰੀਡ, ਐਗਰੀਡ,
ਤੇ ਮੇਰੇ ਇਲਾਕੇ ਦੇ ਵਿੱਚੋਂ ਜਾਂਦਾ ਸਾਰਾ ਬੁੱਢਾ ਨਾਲਾ।
ਐਗਰੀਡ।
ਸੋ ਇੱਥੇ ਜ਼ਰੂਰ ਇੱਥੇ ਡਿਬੇਟ।